ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸੁਖਦੇਵ ਸਿੰਘ ਹੋਣਾ ਦੇ ਕੋਲ ਆਏ ਹਾਂ ਦੋਸਤੋ। ਪਹਿਲਾਂ ਵੀ ਕਾਫੀ ਵੀਡੀਓ ਆਪਾਂ ਇਸ ਘਰੋਂ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਰਹਿੰਦੇ ਆ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ, ਆਏ ਨਵੇਂ ਪਸ਼ੂਆਂ ਬਾਰੇ ਵਧੇਰੇ ਡਿਟੇਲ ਉਹ ਲੈ ਸਕਦੇ ਜੀ। ਠੀਕ ਹੈ ਜੀ। ਅੱਜ ਦੋਸਤੋ ਬਾਈ ਮਾਰਚ ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਕੋਈ ਮਾਰਨਿੰਗ ਸਾਢੇ ਗਿਆਰਾਂ ਪੌਣੇ ਬਾਰਾਂ ਵਜੇ ਦਾ ਸਮਾਂ ਹੈਗਾ। ਬਾਕੀ ਜਿੰਨੇ ਵੀ ਪਸ਼ੂ ਆਪਾਂ ਤੁਹਾਨੂੰ ਦਿਖਾਉਣੇ ਆ ਦੋਸਤੋ, ਸੋਏ ਸਵਾਏ ਪਸ਼ੂ ਆ, ਇੱਕ ਵੈੜ ਗੱਭਣਾ ਜਰਸੀ ਲਾਸਟ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ। ਬਾਕੀ ਚਾਰ ਜਿਹੜੀਆਂ ਵੈੜਾਂ ਹੋਣਗੀਆਂ ਦੋਸਤੋ, ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ, ਨਾਲ ਬੱਚੇ ਆ। ਕੀ ਹੁਣ ਇਹਨਾਂ ਥੱਲੇ ਦੁੱਧ ਮੌਕੇ ਤੇ ਹਾਜ਼ਰ, ਕੀ ਰੇਟ ਭਾਅ ਪੜਤਾ, ਪੂਰੀ ਡਿਟੇਲ ਆਪਾਂ ਵੀਰ ਸੁਖਦੇਵ ਦੇ ਨਾਲ ਪੂਰੀ ਗੱਲਬਾਤ ਕਰਕੇ ਉਹਨਾਂ ਤੋਂ ਪੂਰੀ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਜੁੜੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ, ਪੂਰੀ ਜਾਣਕਾਰੀ ਆ ਇਹਨਾਂ ਪਸ਼ੂਆਂ ਦੀ, ਉਹ ਸਾਰੇ ਵੀਰਾਂ ਨੂੰ ਸਮਝ ਵਿੱਚ ਆ ਸਕੇ। ਆਓ ਲੈਂਦੇ ਆ ਡਿਟੇਲ। ਸਭ ਤੋਂ ਪਹਿਲਾਂ ਵੀਰ ਸੁਖਦੇਵ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਈ। ਸਤਿ ਸ਼੍ਰੀ ਅਕਾਲ।
ਹੋਰ ਭਾਜੀ ਠੀਕ ਠਾਕ ਜੀ?
ਠੀਕ ਠਾਕ ਜੀ, ਬਹੁਤ ਕਿਰਪਾ।
ਠੀਕ ਠਾਕ।
ਸਾਰੇ ਚੈਨਲ ਨੂੰ ਵੇਖਣ ਵਾਲੇ ਵੀਰ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਛਾ ਵੀਰ ਸੁਖਦੇਵ ਸਿੰਘ, ਵਧੀਆ ਚੱਲੀ ਜਾਂਦੇ ਕੰਮ ਕਾਰ?
ਬਹੁਤ ਵਧੀਆ ਜੀ, ਬਹੁਤ।
ਤੇ ਪਸ਼ੂ ਅੱਜ ਆਪਣੇ ਕੋਲ ਟੋਟਲ ਪੰਜ ਨਗ ਨੇ ਵੈਸੇ?
ਪੰਜ ਲੱਖ ਜੀ, ਚਾਰ ਸੂਈਆਂ ਸੋਈਆਂ ਵਹਿੜਾਂ ਵਾਂ, ਇੱਕ ਇੱਕ ਗੱਭਣ ਵਾ ਛੋਟੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਅੱਛਾ ਵੀਰ ਸੁਖਦੇਵ, ਅੱਜ ਫਿਰ ਰੇਟ ਬਿਲਕੁਲ ਨਾਰਮਲ ਤੇ ਜੈਨੂਅਨ ਜਾਇਜ਼ ਰੇਟ ਹੀ ਆ।
ਰੇਟ ਵੇਖੋ ਜੀ, ਗੁਰੂ ਦਸਵੇਂ ਪਾਤਸ਼ਾਹ ਦਾ ਦਿਹਾੜਾ ਚੱਲ ਰਿਹਾ ਵਾ, ਆਪਾਂ ਅੱਜ ਰੇਟ ਉਹ ਰੱਖਣੇ ਆ ਜਿਹੜੇ ਦੇ ਹੀ ਦੇਣੇ ਆ।
ਹਾਂਜੀ, ਠੀਕ ਹੈ ਜੀ, ਬਿਲਕੁਲ ਜੈਨੂਅਨ ਤੇ ਛੋਟੇ ਛੋਟੇ ਜਿਹੇ ਮੁੱਲ ਹਨਾ।
ਹਾਂਜੀ, ਯਾਰ ਮੈਂ ਛੋਟੇ ਛੋਟੇ ਮੁੱਲ ਇਹ ਤੋਂ ਆਪਾਂ ਸ਼ੁਰੂ ਕਰ ਲਈਏ, ਜਰਸੀ ਤੋਂ ਹੀ, ਛੋਟੀ ਤੋਂ।
ਠੀਕ ਆ। ਲਓ ਵੀ ਵੀਰ ਸੁਖਦੇਵ, ਇਹ ਸੂਆ ਦੱਸਦੀ ਹੈ ਵੀ ਕਿੰਨਵਾਂ ਸੂੰਦੀ ਆ?
ਸੂਆ ਦੂਸਰਾ ਸੰਧੂ ਸਾਹਿਬ ਇਹ।
ਦੂਜਾ ਸੂਆ।
ਹਾਂਜੀ,
ਲਓ ਦੋਸਤੋ, ਦੂਜਾ ਸੂਆ ਸੂਣਾ ਇਸ ਵੈੜ ਨੇ, ਜਰਸੀ ਅੰਗ ਦੇ ਵਿੱਚ ਆ। ਤੇ ਦਿਨ ਕਿੰਨੇ ਕੁ ਲੈਂਦੀ ਹੈ ਜੇ?
ਇਹ ਪੰਦਰਾਂ ਦਿਨ ਸੰਧੂ ਸਾਹਿਬ ਇਹ ਲਊਗੀ।
ਪੰਦਰਾਂ ਕੁ ਦਿਨ। ਲਓ ਵੀ ਭਰਾਵੋ, ਪੰਦਰਾਂ ਕੁ ਦਿਨ ਹਜੇ ਬਾਕੀ ਆ ਸੂਣ ਦੇ ਵਿੱਚ। ਠੀਕ ਆ, ਪੰਦਰਾਂ ਦਿਨ ਬਾਕੀ ਆ, ਦੂਜਾ ਸੂਆ ਇਸ ਵੈੜ ਨੇ ਸੂਣਾ। ਤੇ ਆਹ ਨਸਲ ਤੁਸੀਂ ਵੇਖ ਸਕਦੇ ਜੇ, ਫੇਸ ਕੁਆਲਿਟੀ ਵੇਖ ਲਓ। ਠੀਕ ਆ, ਸੋ ਦਿਨ ਹਜੇ ਖੁੱਲੇ ਡੁੱਲੇ ਲੈਂਦੀ ਆ। ਠੀਕ ਆ ਜੀ, ਕੋਈ ਦਸਾਂ ਤੋਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਤਿਆਰੀ ਹੋਊਗੀ ਇਹਦੀ। ਦੂਜਾ ਸੂਆ, ਬਾਕੀ ਹਾਈਟ ਨਾਰਮਲ ਆ, ਮੀਡੀਅਮ ਜੀ ਹਾਈਟ ਆ।
ਹਾਂਜੀ ਹਾਂਜੀ ਹਾਂਜੀ, ਮੀਡੀਅਮ ਜੀ,
ਠੀਕ ਆ। ਅੱਛਾ ਵੀਰ ਸੁਖਦੇਵ, ਬਾਕੀ ਟਿੱਪਣ ਟੁੱਪਣਾ ਪੂਰੀ ਓਕੇ?
ਬਿਲਕੁਲ ਓਕੇ ਜੀ। ਪਹਿਲੇ ਸੂਏ ਨੇ ਸੰਧੂ ਸਾਹਿਬ ਦਸ ਲੀਟਰ ਦੁੱਧ ਦਿੱਤਾ ਵਾ।
ਠੀਕ ਹੈ, ਪਹਿਲਣ ਨੇ।
ਹਾਂਜੀ, ਹੁਣ ਦੂਸਰੇ ਕੋਈ ਵੀਰ ਭਰਾ ਬਾਰਾਂ ਚੋਲੇ, ਤੇਰਾਂ ਚੋਲੇ, ਚੌਦਾਂ ਚੋਲੇ ਉਹਦੀ ਹਿੰਮਤ ਆ ਜੀ।
ਠੀਕ ਹੈ ਜੀ। ਹਾਂ ਬਿਲਕੁਲ ਜੀ ਬਿਲਕੁਲ। ਤੇ ਕੀ ਮੁੱਲ ਰਹੂਗਾ ਇਹਦਾ ਜੀ?
ਹਾਂਜੀ ਹਾਂਜੀ, ਇਹਦਾ ਮੁੱਲ ਬਤਾਲੀ ਹਜ਼ਾਰ ਰੁਪਇਆ ਲਵਾਂਗੇ ਜੀ, ਤੇ ਪੰਜ ਸੌ ਰੁਪਇਆ ਵਿੱਚੋਂ ਮਾਣ ਕਰਾਂਗੇ, ਸਾਢੇ ਇਕਤਾਲੀ ਹਜ਼ਾਰ ਰੁਪਇਆ ਲਵਾਂਗੇ।
ਹਾਂਜੀ, ਸਾਢੇ ਇਕਤਾਲੀ।
ਹਾਂਜੀ, ਤੈਨੂੰ ਪਤਾ ਆਪਾਂ ਮੁੱਲ ਹੀ ਅੱਜ ਉਹ ਕਰਨੇ ਜਿਹਨੇ ਦੀਆਂ ਚੀਜ਼ਾਂ ਦੇ ਹੀ ਦੇਣੀਆਂ।
ਲਓ ਜੀ, ਠੀਕ ਹੈ ਜੀ।
ਹਾਂਜੀ, ਜਿਹੜਾ ਵੀ ਵੀਰ ਭਰਾ ਖੜੇ।
ਲਓ ਦੋਸਤੋ, ਨਾਲੇ ਗਰਮੀ ਵਾਲੇ ਤੋਹਫੇ ਆ। ਮੈਂ ਪਹਿਲਾਂ ਵੀ ਜ਼ਿਕਰ ਕੀਤਾ ਪਿਛਲੀ ਹੀ ਵੀਡੀਓ ਦੇ ਵਿੱਚ ਵੀ ਆਪਾਂ ਪਸ਼ੂ ਤੁਹਾਨੂੰ ਦਿਖਾਏ ਸੀ।
ਹਾਂਜੀ ਹਾਂਜੀ।
ਗਰਮੀ ਦਾ ਤੋਹਫੀ ਆ, ਕਰੋਸ ਅੰਗ ਵਧੇਰੇ ਆ ਤੇ ਕਰੋਸ ਅੰਗ ਦੇ ਵਿੱਚ ਜਿਹੜੀ ਇਹ ਆਪਾਂ ਜਰਸੀ ਤੁਹਾਨੂੰ ਵੈੜ ਦਿਖਾਈ ਆ, ਠੀਕ ਆ ਜੀ, ਹੰਡਣ ਵਾਲੀ ਵੈੜ ਆ ਪੂਰੀ ਗਰਮੀ ਦੇ ਵਿੱਚ, ਇਕਤਾਲੀ ਹਜ਼ਾਰ ਦੀ ਮਿਲ ਜੂਗੀ ਤੁਹਾਨੂੰ।
ਹਾਂਜੀ ਹਾਂਜੀ, ਦੇ ਦਾਂਗੇ ਜੀ।
ਇਸ ਤੋਂ ਬਾਅਦ ਵੀਰ ਸੁਖਦੇਵ ਜਿਹੜੀ ਸੈਕਿੰਡ ਨੰਬਰ ਤੇ ਆਪਣੇ ਕੋਲ ਆ ਗਈ ਸਾਹੀਵਾਲ।
ਹਾਂਜੀ, ਇਹ ਪਿਓਰ ਸਾਹੀਵਾਲ, ਇਹ ਪਰਸੋਂ ਦੀ ਸੂਈ ਹੈ ਜੀ, ਵੱਛੀ ਇਹਦੇ ਮਗਰ ਆ।
ਓਕੇ ਮਗ
ਹਾਂਜੀ, ਇਸ ਟਾਈਮ ਇਹ ਥੱਲੇ ਤੇਰਾਂ ਕੁ ਲੀਟਰ ਚੌਦਾਂ ਲੀਟਰ ਦੁੱਧ ਤੇ ਚੱਲ ਰਹੀ ਆ।
ਠੀਕ ਹੈ ਜੀ।
ਪਹਿਲੇ ਸੂਏ ਉਹਨਾਂ ਆਖਿਆ ਵੀ ਬਾਰਾਂ ਤੇਰਾਂ ਚੋਇਆ ਵਾ, ਐਰ ਕੀ ਕੋਈ ਵੀਰ ਭਰਾ ਆਪਦੀ ਚੰਗੀ ਸੇਵਾ ਨਾਲ ਸੋਲਾਂ ਵਿੱਚ ਹੋ ਸਕਦਾ, ਪੰਦਰਾਂ ਵਿੱਚ ਹੋ ਸਕਦਾ।
ਜੀ ਅੱਛਾ,
ਆਪਾਂ ਇਸ ਟਾਈਮ ਦੀ ਗੱਲ ਕਰਾਂਗੇ, ਇਸ ਟਾਈਮ ਤੇਰਾਂ ਤੋਂ ਲੈ ਕੇ ਚੌਦਾਂ ਕਿਲੋ ਦੁੱਧ ਦੇ ਥੱਲੇ।
ਇਹ ਸੂਆ ਦੂਸਰਾ ਨਾ ਜੀ।
ਸੂਆ ਦੂਸਰਾ ਖੋਲੋ ਜੀ।
ਲਓ ਜੀ, ਸਾਹੀਵਾਲ ਅੰਗ ਦੇ ਵਿੱਚ ਆ ਦੋਸਤੋ, ਠੀਕ ਆ ਜੀ, ਲੰਬਾ ਧੋਨਾ। ਅੱਜ ਤੀਜਾ ਦਿਨ ਆ ਆ ਸੂਈ ਨੂੰ।
ਹਾਂਜੀ
ਆ ਬੱਚਾ ਤੁਸੀਂ ਆ ਵੇਖ ਕੇ ਚੈੱਕ ਕਰੋ, ਮਗਰ ਬੱਚੀ ਆ, ਨਾੜੂ ਬਿਲਕੁਲ ਬੱਚੇ ਦੇ ਨਾਲ ਆ।
ਹਾਂਜੀ, ਆਹ ਨਾੜੂ ਇਹਦੇ ਨਾਲ, ਨਾੜੂ ਨਾਲ।
ਨਾੜੂ ਇੱਕ ਵਾਰੀ ਵੇਖ ਲਓ, ਨਾੜੂ ਬਿਲਕੁਲ ਬੱਚੇ ਦੇ ਨਾਲ ਆ, ਬੱਚੀ ਆ ਫੀਮੇਲ ਕਾਫ ਤੇ ਸਾਹੀਵਾਲ ਅੰਗ ਦੇ ਵਿੱਚ ਆ, ਠੀਕ ਆ।
ਹਾਂਜੀ,
ਕਲਰ ਬਹੁਤ ਪਿਆਰਾ ਦੋਸਤੋ, ਗੁੜ ਵਰਗਾ ਰੰਗ ਆਪਾਂ ਕਹਿ ਲਈਏ, ਠੀਕ ਆ ਜੀ, ਲਾਲ ਰੰਗ ਆ ਗੁੜ ਵਰਗਾ। ਤੇ ਆਰਡਰ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ। ਅੱਜ ਤੀਜੇ ਦਿਨ ਦੀ ਸੂਈ ਦਾ ਕੋਈ ਤੇਰਾਂ ਕੁ ਕਿਲੋ ਕੋਈ ਬੌਲਾ ਮੰਨ ਸਕਦਾ, ਠੀਕ ਆ ਜੀ। ਆਹ ਫੇਸ ਕੁਆਲਿਟੀ ਤੋਂ ਆ, ਚੰਗੀ ਵੈੜ ਆ, ਨਿੱਗਰ ਆ ਜਿੰਨੇ ਵੀ ਆ ਕਰਮਾਂ ਲਈ, ਠੀਕ ਆ ਜੀ। ਸੂਣ ਤੋਂ ਬਾਅਦ ਵੀ ਤੁਸੀਂ ਵੇਖ ਸਕਦੇ ਜੇ ਸਿਹਤ ਸੂਤ ਪੂਰੀ ਮੇਨਟੇਨ ਤੇ ਵਜਨ ਲੋਡ ਪੂਰਾ, ਠੀਕ ਆ। ਸੋ ਆਹ ਥਣ ਦੀ ਕੁਆਲਿਟੀ।
ਬਹੁਤ ਮੋਟੀ ਮੋਟੀ ਧਾਰ ਆ ਸੰਧੂ ਸਾਹਿਬ, ਤੇ ਠੰਡੀ ਚਵਾਚ ਬਿਲਕੁਲ ਬਰਫ ਵਰਗੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲਓ ਦੋਸਤੋ, ਚੋਣ ਚਾਣ ਵੀ ਕਾਫੀ ਠੰਡੀ ਆ ਵੀਰ ਦੇ ਦੱਸਣ ਦੇ ਮੁਤਾਬਕ।
ਬਹੁਤ।
ਬਾਕੀ ਇੱਕ ਵਾਰੀ ਤੁਹਾਨੂੰ ਉਲਟ ਬਹਿਣੀ ਵਾਲੀ ਸਾਈਡ ਤੋਂ ਸਾਰੇ ਪਾਸਿਓਂ ਆਪਾਂ ਥਣ ਦੀ ਆ ਸ਼ੇਪ ਦਿਖਾ ਦਈਏ, ਇੱਕੋ ਜਿਹਾ ਥਾਣਾ, ਮੁੱਠੀ ਥਾਣਾ ਤੇ ਕਾਫੀ ਸੋਹਣੀ।
ਹਾਂਜੀ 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 ਹਾਂਜੀ।
ਅੱਛਾ ਵੀਰ ਸੁਖਦੇਵ, ਜਿਹੜਾ ਕਨਫਰਮ ਆ ਬਿਲਕੁਲ ਹੁਣ ਤੇਰਾਂ ਕਿਲੋ ਬੋਲਾ ਹੀ ਹੋਊਗਾ ਵੈਸੇ।
ਤੇਰਾਂ ਕਿਲੋ ਚੌਦਾਂ ਤੇ ਇਹਨੂੰ ਬੌਲਾ ਸਮਝ ਲੈ, ਕੋਈ ਦੁੱਧ ਸਮਝ ਲੈ ਵੀਰ। ਅੱਜ ਤੀਸਰਾ ਦਿਨ ਵਾ, ਚੌਥਾ ਦਿਨ ਹੋ ਗਿਆ ਅੱਜ, ਤੇ ਇਹਨੂੰ ਕੋਈ ਵੀਰ ਬੌਲਾ ਵੀ ਸਮਝ ਲੈ, ਦੁੱਧ ਵੀ ਸਮਝ ਲੈ, ਤੇ ਪਰ ਇਸ ਟਾਈਮ ਇਹ ਤੇਰਾਂ ਤੋਂ ਚੌਦਾਂ ਤੇ ਚੱਲ ਰਹੀ ਹੈ ਜੀ।
ਠੀਕ ਹੈ ਜੀ, ਲਓ ਠੀਕ ਹੈ ਜੀ।
ਚੰਗੀ ਸੇਵਾ ਕਰੇ ਸੰਧੂ ਸਾਹਿਬ, ਆਸ ਕਰਦੇ ਮੈਂ ਸਤਾਰਾਂ ਅਠਾਰਾਂ ਵਿੱਚ ਆ ਜੂਗੀ।
ਅੱਛਾ ਅੱਛਾ, ਉਮੀਦ ਹੈਗੀ ਵੀ ਪੰਦਰਾਂ ਤੋਂ ਬਾਹਰ ਜਿੰਨਾ ਮਰਜ਼ੀ ਚੱਲੇ ਜਾਏ।
ਹਾਂਜੀ, ਇਹ ਬਾਹਰ ਜਿੰਨਾ ਮਰਜ਼ੀ ਕੋਈ ਵੀਰ ਚੋਲੇ, ਪੰਦਰਾਂ ਤੋਂ ਥੱਲੇ ਨਹੀਂ ਦਿੰਦੀ ਤਾਂ ਹੀ ਦਊਗੀ।
ਤੇ ਕੀ ਮੁੱਲ ਵਾੜੀ ਰਹੂਗੀ ਇਹਦੀ?
ਮੁੱਲ ਇਹਦਾ ਪੰਜਾਹ ਹਜ਼ਾਰ ਰੁਪਈਆ, ਪਰ ਦੇਣੀ ਆਪਾਂ ਅਠਤਾਲੀ ਹਜ਼ਾਰ ਰੁਪਈਏ ਦੀ।
ਅੜਤਾਲੀ ਦੀ।
ਹਾਂਜੀ, ਜੇ ਕੋਈ ਦੂਰੋਂ ਵੀਰ ਭਰਾ ਆਉਂਦਾ ਤੇ ਇੱਕ ਹਜ਼ਾਰ ਦਾ ਹੋਰ ਮਾਣ ਕਰ ਦਈਏ, ਸੰਤਾਲੀ ਹਜ਼ਾਰ ਦੀ ਦੇ ਦਈਏ।
ਹੂੰ ਵੀ ਫੜ ਦੋ ਫੜ ਦੋ ਕਰਾ ਕਰਾ ਦਈਏ ਅੱਗੇ।
ਬਸ ਜੀ ਬਸ।
ਲਓ ਦੋਸਤੋ, ਇੱਕ ਹਜ਼ਾਰ ਹੋਰ ਮਾਨਤਾਨ ਹੋ ਜਾਊਗਾ, ਸੰਤਾਲੀ ਹਜ਼ਾਰ ਦੀ ਮਿਲ ਜੂਗੀ, ਠੀਕ ਆ।
ਹਾਂਜੀ, ਸੰਤਾਲੀ ਹਜ਼ਾਰ। ਹਾਂਜੀ,
ਬਾਕੀ ਪਲੀ ਗੁਲੀ ਪੂਰੀ ਆ, ਕਰਮਾਂ ਵਾਲੀ, ਗੋਲ ਆ, ਫਿੱਟ ਫਾਟ ਹਰ ਪਾਸਿਓਂ, ਠੀਕ ਆ।
ਪਲੀ ਵੀ ਫਿਰ ਸੰਧੂ ਸਾਹਿਬ ਠੰਡੀ ਵੀ ਆ, ਇਹ ਨਹੀਂ ਵੀ ਇੱਕ ਦਿਨ ਹੁੰਦੀਆਂ ਨਾ ਸਾਹੀਵਾਲ ਗਰਮ ਹੁੰਦੀਆਂ ਵੀ ਹੱਥ ਨਹੀਂ ਲਾਉਣ ਦੇਣਾ, ਠੰਡੀ ਵੀ ਪੂਰੀ ਆ।
ਹਾਂ ਅੱਛਾ ਵੀਰ ਸੁਖਦੇਵ, ਬੰਗਾ ਬੁੰਗਾ ਪਾ ਲੈਨੇ ਵੈਸੇ?
ਬਿਲਕੁਲ ਜੀ ਬਿਲਕੁਲ, ਬੰਗਾ ਪਾ ਗਿਆ, ਕੋਈ ਦੀ ਕੋਈ ਗੱਲਬਾਤ ਨਹੀਂ,
ਅੱਛਾ ਜੀ, ਠੀਕ ਹੈ ਜੀ। ਲਓ ਦੋਸਤੋ, ਵੰਗਾ ਰਸੀ ਜੂੜ ਪਾ ਕੇ ਜਿਹੜਾ ਕੋਈ ਵੀਰ ਚੋ ਸਕਦਾ, ਠੀਕ ਆ।
ਝੂਠ ਪਾ ਕੇ ਹੈਲਦੀ ਨਹੀਂ ਮਾਸਾ ਵੀ ਨਹੀਂ।
ਹਿਲਦੀ ਜੁਲਦੀ ਮਾਸਾ ਬਣੀ ਗਈ, ਜਿੱਦਾਂ ਮਰਜ਼ੀ ਕੋਈ ਤਸੱਲੀ ਨਾਲ ਆਪਣੀ ਇੱਕ ਟਾਈਮ ਦੋ ਟਾਈਮ ਤਸੱਲੀ ਕਰ ਸਕਦਾ, ਠੀਕ ਆ। ਸੋ ਥਣ ਥੁਣ ਦੀ ਕੁਆਲਿਟੀ ਕਾਫੀ ਸੋਹਣੀ ਆ, ਬੈਸਟ ਥਣ ਲੱਗਾ। ਆ ਲਓ ਜੀ। ਅੱਛਾ ਵੀਰ ਸੁਖਦੇਵ, ਆਪਣੇ ਕੋਲ ਤੀਸਰੇ ਨੰਬਰ ਤੇ ਜਿਹੜੀ ਆ ਆ ਗਈ ਬੈੜ ਇੱਕ।
ਤੀਸਰੇ ਨੰਬਰ ਤੇ ਸੰਧੂ ਸਾਹਿਬ ਇਹ ਦੂਸਰਾ ਸੂਆ ਵਾ ਵੈੜ ਦਾ।
ਅੱਛਾ ਜੀ,
ਇਹ ਬਿਲਕੁਲ ਜਿਹਨੂੰ ਆਪਾਂ ਕਹਿ ਸਕਦੇ ਨਾ ਬਿਲਕੁਲ ਭੁੱਖੇ ਘਰੋਂ ਮਾਤੜ ਬੰਦੇ ਵਿਚਾਰੇ।
ਹਾਂਜੀ ਹਾਂਜੀ
ਚਲੋ ਸਾਰਿਆਂ ਨੂੰ ਸਤਿਗੁਰੂ ਕਿਰਪਾ ਕਰੇ, ਤਰੱਕੀਆਂ ਬਖਸ਼ੇ, ਪਰ ਸੇਵਾ ਨਹੀਂ ਵਿਚਾਰਿਆਂ ਤੋਂ ਹੀ ਲਿੱਸੀ ਰਹੀ ਆ।
ਹਾਂਜੀ। ਹਾਂ,
ਤੁਸੀਂ ਵੇਖ ਸਕਦੇ ਬਾਡੀ ਖੋਲ ਕੇ ਵਿਖਾਈ, ਬਾਡੀ ਪੂਰੀ ਆ, ਸਾਰਾ ਕੁਝ ਕੱਦ ਕਾਠ ਵੀ ਪੂਰਾ ਵਾ।
ਲਓ, ਕੱਦ ਕਾਠ ਤਾਂ ਬਹੁਤ ਵੱਡਾ, ਕੱਦ ਕਾਠ ਉੱਚਾ ਹੈ।
ਉੱਚਾ ਜੀ, ਚੌੜੇ ਪਿੱਠ
ਬਾਕੀ ਚੌੜੇ ਪਿੱਠ ਪੁੜੇ ਦੇ ਵਿੱਚ ਆ, ਪਰ ਤੁਹਾਨੂੰ ਥੋੜਾ ਬਹੁਤਾ ਨਰਮ ਜੀ ਸੇਵਾ ਰਹਿ ਗਈ ਆ।
ਰਹਿ ਗਈ ਇਹਨਾਂ ਨੂੰ ਸੇਵਾ।
ਤੇ ਇਹ ਇਹ ਸੂਈ ਹੈ ਜੀ, ਇਹਨੂੰ ਅੱਜ ਕਿੰਨੇ ਕੁ ਦਿਨ ਹੋ ਗਏ?
ਇਹ ਸੂਈ ਹੈ ਜੀ, ਇਹਦੇ ਮਗਰ ਬੱਚਾ ਜੀ, ਇਹਨੂੰ ਪੰਦਰਾਂ ਦਿਨ ਹੋ ਗਏ ਸੂਈ ਨੂੰ, ਉਹ ਬੱਚਾ ਜੀ ਇਹਦਾ।
ਠੀਕ ਹੈ ਜੀ।
ਲਓ ਦੋਸਤੋ, ਪੰਦਰਾਂ ਕੁ ਦਿਨਾਂ ਦੀ ਸੂਈ ਆ, ਮਗਰ ਬੱਚਾ ਮੇਲ ਕਾਫ ਆ, ਠੀਕ ਆ।
ਇਹ ਬਹੁਤ ਜੀ
ਆਹ ਤੁਸੀਂ ਵੇਖ ਸਕਦੇ ਜੇ ਵੈੜ, ਠੀਕ ਆ। ਆਹ ਲਓ ਜੀ, ਲਓ ਜੀ। ਸੋ ਪੰਦਰਾਂ ਕੁ ਦਿਨਾਂ ਦਾ ਸਮਾਂ ਹੋ ਗਿਆ ਦੋਸਤੋ ਸੂਈ ਨੂੰ, ਇਸ ਵੈੜ ਨੂੰ, ਠੀਕ ਆ ਜੀ। ਦੂਜਾ ਸੂਆ, ਕੱਦ ਕਾਠ ਕੋਈ ਦੂਰੋਂ ਨੇੜਿਓਂ ਵੀਰ ਆ ਰਿਹਾ ਤੇ ਬਹੁਤੇ ਵੀਰ ਆਈਡੀਆ ਮੰਨਦੇ ਆ ਵੀ ਕੱਦ ਕਾਠ ਕਿੱਡਾ। ਕੱਦ ਕਾਠ ਦੋਸਤੋ ਵੱਡਾ, ਵੱਡੇ ਕੱਦ ਕਾਠ ਦੇ ਵਿੱਚ ਆ। ਵੇਲ ਵੂਲ ਦੀ ਸਪੈਸ਼ਲ ਆ, ਲੰਬਾਈ ਵੀ ਪੂਰੀ ਆ। ਤੇ ਮਗਰ ਇਹਦੇ ਬੱਚਾ ਹੀ ਆ ਨਾ ਜੀ, ਬੱਚਾ ਮਗਰ
ਮਗਰ ਇਹਦੇ ਬੱਚਾ ਜੀ, ਆਹ ਬੱਚਾ ਜੀ ਇਹਦਾ।
ਹਾਂ, ਦਿਖਾ ਦਿੰਦੇ ਆ ਜ਼ਰੂਰ ਜੀ। ਲਓ ਜੀ। ਅੱਛਾ ਵੀਰ ਸੁਖਦੇਵ, ਹੁਣ ਪੰਦਰਾਂ ਦਿਨਾਂ ਦੀ ਸੂਈ ਦੇ ਥੱਲੇ ਦੁੱਧ ਕਿੰਨਾ ਗਾ
ਸੰਧੂ ਸਾਹਿਬ, ਦੁੱਧ ਆਪਾਂ ਤੈਨੂੰ ਸ਼ੁਰੂ ਤੋਂ ਹੀ, ਸ਼ੁਰੂ ਚ ਵੀ ਦੱਸਿਆ ਤੇ ਅੱਗੇ ਵੀ ਵੀਡੀਓ 'ਚ ਦੱਸ ਦੇਣਾ, ਦੁੱਧ ਦਾ ਨਹੀਂ ਆਪਾਂ ਝੂਠ ਮਾਰਦੇ ਹੁੰਦੇ। ਤੇਰਾਂ ਤੋਂ ਚੌਦਾਂ ਲੀਟਰ ਦਾ ਦਰਮਿਆਨ, ਤੇਰਾਂ ਵੀ ਸਮਝ ਲਏ ਕੋਈ ਚੌਦਾਂ ਵੀ ਸਮਝ ਲਏ, ਤੇਰਾਂ ਤੋਂ ਚੌਦਾਂ ਤੋਂ ਚੱਲ ਰਹੀ ਆ।
ਹੁਣ? ਤੇਰਾਂ ਚੌਦਾਂ। ਠੀਕ ਹੈ ਜੀ, ਠੀਕ ਹੈ ਜੀ।
ਪੰਦਰਾਂ ਦਿਨ ਦਾ ਸੂਆ ਇਹਦਾ।
ਲਓ ਦੋਸਤੋ, ਪੰਦਰਾਂ ਦਿਨ ਦਾ ਸੂਆ, ਤੇਰਾਂ ਚੌਦਾਂ ਤੇਰਾਂ ਚੌਦਾਂ ਦੇ ਦੁੱਧ ਚੱਲ ਰਿਹਾ, ਠੀਕ ਆ ਜੀ। ਜਿਹੜਾ ਕਰੈਕਟ ਆ, ਜਿਹੜਾ ਕਿਸੇ ਵੀਰ ਨੇ ਇੱਥੇ ਆਣ ਕੇ ਚੋ ਲੈਣਾ। ਬਾਕੀ ਫੇਸਬੁੱਕ ਕੁਆਲਿਟੀ ਚੰਗੀ ਆ, ਬੋਦੀ ਵਾਲੀ ਵੈੜ ਆ, ਛੋਟੇ ਜਿਹੇ ਕੰਨ। ਆਰਡਰ ਤੋਂ ਵੀ ਇੱਕ ਵਾਰ ਤੁਹਾਨੂੰ ਥੋੜਾ ਮੋਟੇ ਤੌਰ ਤੇ ਕੈਮਰਾ ਹੋਰ ਮਾਰ ਦਈਏ ਆਪਾਂ। ਆਹ ਬੈਕ ਸਾਈਡ ਤੋਂ, ਠੀਕ ਹੈ ਜੀ, ਥਣ ਥੁਣ ਦੀ ਕੁਆਲਿਟੀ ਆਹ ਲਓ।
ਬਹੁਤ ਹੀ ਸੋਹਣਾ ਜਵਾਬ ਸੰਧੂ ਸਾਹਿਬ, ਪੋਲਾ ਕਿੰਨੇ ਵਰਗਾ ਜੀ ਪਿਆ ਸਕਦੇ ਆ।
ਲਓ ਜੀ, ਠੀਕ ਹੈ, ਠੀਕ ਹੈ ਜੀ। ਆਹ ਬੱਚਾ ਆ ਗਿਆ ਮਗਰ, ਬੱਚਾ।
ਉਹ ਬੱਚਾ ਜੀ ਇਹਦਾ ਪੰਦਰਾਂ ਦਿਨ ਦਾ ਸੂਆ ਹੈਗਾ ਸੰਧੂ ਸਾਹਿਬ।
ਸੋ ਆਹ ਬੱਚਾ ਇੱਕ ਵਾਰੀ ਵੇਖ ਲਓ, ਠੀਕ ਹੈ ਜੀ। ਹਾਂ, ਠੀਕ ਹੈ ਜੀ,
ਆਪਾਂ ਕਹਿ ਦਈਏ ਪਰਸੋਂ ਚੌਥ ਦੀ ਸੂਈ, ਉਹ ਗੱਲ ਨਹੀਂ ਕਰਨੀ ਜੀ, ਗਲਤ ਕੰਮ ਨਹੀਂ ਕਰਨਾ।
ਸਹੀ ਹੈ। ਅੱਛਾ ਵੀਰ, ਕੀ ਮੁੱਲ ਕਰਦੇ ਆਂ ਦਾ?
ਮੁੱਲ ਤੇ ਦਾ ਸੰਧੂ ਸਾਹਿਬ ਪੰਜਾਹ ਕਰਾਈਏ, ਅਠਤਾਲੀ ਕਰੀਏ, ਛਿਆਲੀ ਹਜ਼ਾਰ ਰੁਪਏ ਹੀ ਦੇਵਾਂਗੇ ਜੀ ਇਹ।
ਹਾਂਜੀ, ਛਿਆਲੀ ਹਜ਼ਾਰ ਦੇ।
ਹਾਂਜੀ,
ਕਸਰਾਂ ਕੁਸਰਾਂ ਕੱਢ ਕੁੱਢ ਕੇ ਸਾਰੀਆਂ ਮੈਂ ਨਾ ਵੀ ਪੰਤਾਲੀ ਦੀ।
ਕੱਢ ਦਈਏ ਫਿਰ ਕਸਰਾਂ ਇੱਕ ਹਜ਼ਾਰ ਹੋਰ, ਪੰਤਾਲੀ ਦੀ ਕਰ ਦਈਏ। ਹਾਂਜੀ,
ਲਓ ਦੋਸਤੋ, ਪੰਤਾਲੀ ਹਜ਼ਾਰ ਦੀ ਇਹ ਵੈੜ ਮਿਲ ਜੂਗੀ ਤੁਹਾਨੂੰ। ਵੱਡੇ ਕੱਦ ਬੁੱਤ ਦੇ ਵਿੱਚ ਆ, ਚੌੜੇ ਪਿੱਠ ਪੁੜੇ ਦੇ ਵਿੱਚ ਆ, ਠੀਕ ਆ ਜੀ। ਸੋ ਕੋਈ ਚੰਗੀ ਕੇਅਰ ਕਰ ਲੂਗਾ, ਚੰਗੀ ਸੰਭਾਲ ਕਰ ਲੂਗਾ, ਦੁੱਧ ਕਰਮਾਂ ਵਾਲੀ ਵਧੂਗੀ। ਬਾਕੀ ਹੁਣ ਜਿਹੜਾ ਪੰਦਰਾਂ ਚੌਦਾਂ ਚੌਦਾਂ ਤੇਰਾਂ ਚੌਦਾਂ ਚੌਦਾਂ ਇੱਥੇ ਕਿ ਜਿਹੜਾ ਦੁੱਧ ਹੁਣ ਚੱਲਣ ਡਿਆ, ਠੀਕ ਆ, ਜਿਹੜਾ ਕਿਸੇ ਨੇ ਚੋ ਲੈਣਾ, ਪੰਤਾਲੀ ਹਜ਼ਾਰ ਲੈ ਦੇ ਆ।
ਅਜੇ ਤੁਸੀਂ ਵੀਡੀਓ ਦੀ ਸ਼ੁਰੂਆਤ ਚ ਕਹਿਦਾ ਵੀ ਅੱਜ ਆਪਾਂ ਆਫਰ ਹੀ ਛੱਡਣੇ, ਤੇ ਫਿਰ ਅੱਜ ਆਪਾਂ ਆਫਰ ਹੀ ਛੱਡਣੇ ਆ।
ਆਹ ਹਾਂ, ਬਿਲਕੁਲ ਜੀ, ਕਸਰਾ ਕੁਸਰਾ ਕੱਢ ਕੇ ਦੇ ਦਈਏ ਬਿਲਕੁਲ ਮਾਲਕੇ।
ਹਾਂਜੀ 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 ਹਾਂਜੀ।
ਹਾਂ, ਲਓ ਵੀ ਭਰਾਵੋ, ਇਹ ਤੀਜੇ ਨੰਬਰ ਤੇ ਆਪਾਂ ਤੁਹਾਨੂੰ ਵੈੜ ਦਿਖਾਤੀ ਸੀ, ਠੀਕ ਆ। ਅੱਗੇ ਵੀਰ ਸੁਖਦੇਵ, ਜਿਹੜੀ ਆਪਣੇ ਕੋਲ ਚੌਥੇ ਨੰਬਰ ਤੇ ਆ ਵੈੜ।
ਚੌਥੇ ਨੰਬਰ ਤੇ ਦੂਸਰਾ ਸੂਆ ਜੀ, ਇਹਨੂੰ ਅੱਜ ਤਿੰਨ ਦਿਨ ਹੋ ਗਏ ਸੂਈ ਨੂੰ, ਨਾੜੂ ਇਹਦਾ ਵੀ ਨਾਲ ਵਾ, ਵੱਛੀ ਇਹਦੇ ਮਗਰ ਜੀ
ਓਕੇ, ਠੀਕ ਹੈ ਜੀ। ਲਓ ਦੋਸਤੋ, ਆ ਮਗਰ ਬੱਚੀ ਆ, ਆ ਨਾੜੂ ਬਿਲਕੁਲ ਬੱਚੇ ਦੇ ਨਾਲ ਆ ਤੇ ਤੀਜੇ ਦਿਨ ਦਾ ਸਮਾਂ, ਤਿੰਨ ਕੁ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ।
ਵੱਛੀ।
ਤੇ ਸੂਆ ਇਹ ਕਿੰਨਵਾਂ? ਦੂਜਾ ਜੀ, ਦੂਜਾ।
ਇਹ ਦੂਜਾ ਜੀ।
ਕੱਦ ਕਾਠ ਦੀ ਵੀਰ ਸੁਖਦੇਵ ਇਹ ਵੀ ਚੰਗੀ ਡਾਢੀ ਆ, ਫੁੱਲ ਵੱਡੀ ਹਾਈਟ ਆ ਦੋਸਤੋ।
ਬਹੁਤ ਬਹੁਤ ਜੀ, ਬਹੁਤ ਬਹੁਤ ਫੁੱਲ ਵੱਡੀ ਜੀ, ਫੁੱਲ ਪੂਰਾ ਪੂਰਾ।
ਵੇਲ ਵੂਲ ਸਪੈਸ਼ਲ, ਡੱਬ ਡੁੱਬ ਤੁਸੀਂ ਵੇਖੋ, ਮੋਟੇ ਡੱਬ ਨੇ, ਠੀਕ ਆ ਜੀ। ਤੇ ਬਹੁਤ ਸੋਹਣਾ ਪ੍ਰਿੰਟ ਪ੍ਰਿੰਟ, ਬਹੁਤ ਜ਼ਿਆਦਾ ਖੂਬਸੂਰਤ ਚੰਗਾ।
ਹਾਂਜੀ ਹਾਂਜੀ, ਸੂਆ ਦੂਜਾ ਤਿੰਨ ਹਾਂ ਮਗਰ।
ਤੇ ਸੂਆ ਦੂਜਾ, ਤਿੰਨਾਂ ਦਿਨਾਂ ਦੀ ਸੂਈ, ਮਗਰ ਬੱਚੀ ਆ। ਹੁਣ ਬੌਲੇ ਤਾਂ ਮੰਨ ਮੰਨ ਲਈਏ ਕਿੰਨਾ ਕੁ ਬੌਲਾ ਹੋਊਗਾ ਜੀ?
ਸੰਧੂ ਸਾਹਿਬ, ਜਿਹੜਾ ਇਸ ਟਾਈਮ ਬੋਲਾ ਆਪਾਂ ਗੱਲ ਕਰਦੇ ਨਾ, ਜਿਹੜਾ ਜਿਹੜਾ ਇਸ ਟਾਈਮ ਇਸ ਟਾਈਮ ਬੋਲਾ ਸਤਾਰਾਂ ਤੋਂ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਤੇ ਚੱਲ ਰਹੀ ਆ।
ਓਕੇ, ਲਓ ਵੀ, ਸੋ ਬੌਲਾ ਵੀ ਦੋਸਤੋ ਚੰਗਾ ਖਾਸਾ ਹੈ ਵੀ, ਚੰਗੀ ਮਿਲਕਿੰਗ ਕਰਵਾ ਦੂਗੀ ਵੈੜ।
ਹਾਂਜੀ,
ਕੱਦ ਕਾਠ ਸੋਹਣਾ ਹੈ, ਠੀਕ ਆ ਜੀ। ਪ੍ਰਿੰਟ ਬਹੁਤ ਸੋਹਣਾ। ਪਹਿਲਾਂ ਮੈਂ ਦੱਸਤਾ ਵੀ ਕਾਫੀ ਸੋਹਣੀ ਲੁੱਕ ਲੱਕ ਵਾਈਜ਼ ਵੀ ਵੇਖੀਏ ਤੇ ਬਹੁਤ ਜ਼ਿਆਦਾ ਖੂਬਸੂਰਤੀ ਹੈ ਵੈੜ ਦੇ ਵਿੱਚ। ਸੋਹਣੇ ਕੱਦ ਕਾਠ ਦੀ ਮਾਲਕਣ, ਆਰਡਰ ਕੁਆਲਿਟੀ ਬੈਸਟ ਆ, ਠੀਕ ਆ। ਤੇ ਹੁਣ ਬੌਲਾ ਜਿਹੜਾ ਚੰਗਾ ਖਾਸਾ, ਠੀਕ ਆ ਜੀ, ਪੰਦਰਾਂ ਤੋਂ ਪਲੱਸ ਬੌਲਾ ਹੀ ਆ, ਪੰਦਰਾਂ ਸੋਲਾਂ ਸੋਲਾਂ ਤੇ ਨੀਅਰ ਰਾਊਂਡ ਜਿਹੜਾ ਹੁਣ ਬੌਲਾ ਚੱਲ ਰਿਹਾ। ਆਹ ਦੇਖੋ ਜੀ, ਠੀਕ ਆ, ਫਾੜੀ ਵਾਲਾ ਚੱਡਾ। ਉਹ ਬੈਕ ਸਾਈਡ ਤੋਂ ਆਹ ਕਰੋ ਚੈੱਕ ਜੀ।
ਆ ਬੱਚਾ ਮੂੰਹ ਮਾਰ ਗਿਆ ਤੇ ਪਸੰਦੀ ਉਸੇ ਵੇਲੇ।
ਹਾਂ ਜੀ ਬਿਲਕੁਲ, ਪਸਮਾ ਚ ਆ ਗਈ ਹੈ।
ਹਾਂਜੀ ਹਾਂਜੀ,
ਹਾਂ ਠੀਕ ਹੈ ਜੀ,
ਧਾਰਾਂ ਮਾਰ ਕੇ ਵੀ ਰਮਾ ਪਾਉ ਖਾ ਦਾਂਗੇ।
ਜ਼ਰੂਰ ਜੀ ਜ਼ਰੂਰ। ਲਓ ਦੋਸਤੋ, ਦੋ ਦੋ ਚਾਰ ਚਾਰ ਧਾਰਾਂ ਵੀ ਆਪਾਂ ਮਾਰ ਕੇ ਦਿਖਾ ਦਾਂਗੇ। ਫਿਲਹਾਲ ਤੁਸੀਂ ਆ ਵੇਖ ਸਕਦੇ ਜੀ। ਇੱਕ ਵਾਰ ਥੋੜਾ ਜਿਹਾ ਜ਼ੂਮ ਲਾ ਕੇ ਵਿਖਾਉਣ ਦਾ ਮਕਸਦ ਇਹੋ ਆ ਦੋਸਤੋ ਵੀ ਕਿਸੇ ਵੀਰ ਨੇ ਦੂਰ ਨੇੜੇ ਥਣ ਥੁਣ ਦੀ ਕੁਆਲਿਟੀ ਵੇਖਣੀ ਹੈ, ਵਿੱਚ ਗੈਪ ਵੇਖਣਾ, ਉਹ ਜਿਹੜੀ ਤੁਸੀਂ ਤਸੱਲੀ ਕਰ ਲਓ, ਠੀਕ ਆ। ਹਾਂ ਲਓ। ਅੱਛਾ ਵੀਰ ਸੁਖਦੇਵ, ਦੁੱਧ ਦੀ ਆਪਾਂ ਜੇਕਰ ਗੱਲ ਕਰ ਲਈਏ ਹੁਣ ਬੌਲੇ ਤੇ ਚਲੋ ਪੰਦਰਾਂ ਸੋਲਾਂ ਲੀਟਰ ਤੁਸੀਂ ਦੱਸ ਰਹੇ ਜੀ, ਦੁੱਧ ਕਿੰਨਾ ਕੁ ਚਵਾ ਦੂਗੀ?
ਸੰਧੂ ਸਾਹਿਬ, ਆਪਾਂ ਦੇਖੋ ਕਈਆਂ ਦਾ ਹੁੰਦਾ ਕੰਮ ਵੀ ਕਹਿ ਦੇਣਾ, ਜਿਸ ਤਰ੍ਹਾਂ ਇਹਦੀ ਹਾਈਟ ਵੱਡੀ ਆ, ਕੱਦ ਵੱਡਾ ਵਾ, ਤੇ ਵੱਡਾ ਵੇਖ ਕੇ ਕਹਿ ਦੇਣਾ ਜੀ ਇਹ ਪੱਚੀ ਚਵਾਊਗੀ, ਤੀਹ ਚਵਾਊਗੀ, ਵੀਹ ਤੋਂ ਪਾਰ ਚੱਲੂਗੀ, ਵੀਹ ਤੋਂ ਪਾਰ ਜਿਹੜਾ ਵੀਰ ਭਰਾ ਲੈ ਜੇ।
ਹਾਂ, ਵੀਹ ਤੋਂ ਪਾਰ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਚੰਗੀ ਸੇਵਾ ਹੋਈ ਤੇ ਵੈਸੇ ਬਾਹਰ ਚੱਲਣ ਦੇ ਸਾਰ ਆ।
ਉਹ ਬਾਈ ਚੌਵੀ ਵੀ ਕੁਚੋਲੇ ਵੀਹ ਤੋਂ ਪਾਰ ਚੱਲੂਗੀ, ਕਹਿਣ ਤੋਂ ਬਾਅਦ ਵੀਹ ਤੋਂ ਥੱਲੇ ਨਹੀਂ ਚੱਲਦੀ।
ਠੀਕ ਆ, ਠੀਕ ਹੈ,
ਹਾਂ, ਚਵਾਪ ਸਮਾਂ ਸੋਹਣਾ ਵਾ, ਤਾਜੀ ਆ ਬਿਲਕੁਲ।
ਬਿਲਕੁਲ ਜੀ ਬਿਲਕੁਲ। ਤੇ ਮੁੱਲ ਵਾਲੀ ਕੀ ਰਹੂਗੀ ਇਹਦੀ, ਕੀ ਕਰਦੇ ਡਿਮਾਂਡ?
ਮੁੱਲ ਵਾਲੀ ਜੇ ਬਾਹਰ ਦੇ ਬਾਜ਼ਾਰ ਦੇ ਹਿਸਾਬ ਨਾਲ ਵੇਖਦੇ ਆ ਤੇ ਫਿਰ ਤੇ ਪਝੱਤਰ ਅੱਸੀ ਪਚਾਸੀ ਵੀ ਹੈਗਾ, ਪਰ ਆਪਾਂ ਵੱਛੀ ਦੇਣੀ ਆ ਪੈਂਹਠ ਹਜ਼ਾਰ ਰੁਪਏ ਦੀ।
ਪੈਂਹਠ ਹਜ਼ਾਰ ਦੀ।
ਹਾਂਜੀ, ਇਹ ਚੋਂ ਪੰਜ ਸੌ ਰੁਪਈਆ ਮਾਣ ਹੋਣਾ ਸਰ।
ਲਓ ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਪੈਂਹਠ ਹਜ਼ਾਰ ਦੀ ਲੈ ਦੇ ਆ, ਵਿੱਚੋਂ ਪੰਜ ਸੌ ਰੁਪਈਆ ਮਾਨਤਾਨ ਹੋ ਜਾਊਗਾ। ਬਾਕੀ ਕੱਦ ਬਹੁਤ ਬਹੁਤ ਜ਼ਿਆਦਾ ਸੋਹਣਾ, ਰੰਗ ਰੂਪ ਸੋਹਣਾ, ਆਰਡਰ ਸਟਰਕਚਰ ਹਵਾਨੇ ਲੇਵੇ ਦਾ ਕਾਫੀ ਖੂਬਸੂਰਤ ਆ ਤੇ ਸਟੇਟ ਬੋਨ ਆ ਉੱਪਰੋਂ, ਠੀਕ ਆ ਜੀ।
ਪੂਰੀ ਜੀ ਬੰਦੇ ਦੇ ਬਰਾਬਰ ਆਉਣ ਡਈ ਆ, ਵੇਖ ਲਓ ਤੁਸੀਂ ਪੂਰੀ ਹਾਈਟ।
ਬਿਲਕੁਲ ਫਲੈਟ ਆ ਕੱਦ ਕਾਠ ਤੁਸੀਂ ਵੇਖੋ, ਵੀਰ ਸੁਖਦੇਵ ਸਿੰਘ ਦੇ ਵੀ ਬਿਲਕੁਲ ਬਰਾਬਰ, ਬਹੁਤ ਸੋਹਣਾ ਕੱਦ ਕਾਠ ਆ, ਠੀਕ ਆ ਜੀ।
ਆਪਾਂ ਇਹ ਖੜਾ ਵੀ ਪਰਮਾਣੀ ਫੁੱਟ। ਹਾਂਜੀ, ਬਰਾਬਰ ਜੀ।
ਵੱਡੇ ਸਰੀਰਕ ਢਾਂਚੇ ਦੇ ਵਿੱਚ ਆ, ਪਸੰਦ ਆਊਗੀ।
ਫੇਸ ਫੂਸ ਵੀ ਬਹੁਤ ਸੋਹਣਾ ਵਾ।
ਆ
ਆ ਮੂੰਹ ਮਾ ਅਗਲੇ ਬੰਨੇ ਵੇਖੋ, ਬਹੁਤ ਸੋਹਣਾ ਵੜਾ ਵਾਲਾ ਮੂੰਹ ਜਿਹੜਾ ਵਾ ਲੱਗਾ ਵਾ, ਦੇਖ ਲਓ।
ਆ ਲਓ ਜੀ, ਠੀਕ ਹੈ ਜੀ। ਸੋ ਚਿਹਰੇ ਮੋਹਰੇ ਤੋਂ ਵੀ ਸਾਰੇ ਵੀਰਾਂ ਨੇ ਜੱਜਮੈਂਟ ਕਰ ਲੈਣੀ ਆ, ਠੀਕ ਹੈ ਜੀ।
ਹਾਂਜੀ ਹਾਂਜੀ, ਬਹੁਤ ਸੋਹਣੀ ਜੀ, ਬਹੁਤ ਸੋਹਣੀ। ਹਾਂਜੀ ਹਾਂਜੀ ਹਾਂਜੀ,
ਆਹ ਵੇਖੋ ਫੇਸ ਕੁਆਲਿਟੀ, ਮਗਰ ਬੱਚੀ ਆ, ਠੀਕ ਆ।
ਮਗਰ ਵੱਛੀ ਹੈ।
ਤੇ ਪੈਂਹਠ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਪੰਜ ਸੌ ਰੁਪਈਆ।
ਹਾਂਜੀ, ਪੰਜ ਸੌ ਰੁਪਇਆ ਮਾਨ ਕਰਾਂਗੇ।
ਅੱਛਾ ਵੀਰ ਸੁਖਦੇਵ, ਇੱਕ ਆਪਣੇ ਕੋਲ ਜਿਹੜਾ ਲਾਸਟ ਵਿੱਚ ਇਹ ਨਗੀਨਾ ਆ ਗਿਆ,
ਇਹ ਨਗੀਨਾ ਦੂਸਰਾ ਸੂਆ ਜੀ।
ਦੂਜਾ ਸੂਆ।
ਹਾਂਜੀ, ਇਹ ਤੜਕੇ ਕੋ ਦੋ ਕੁ ਵਜੇ ਸੂਈ ਆ, ਉਹ ਤੋਂ ਬਾਅਦ ਇਹਨੇ ਸਾਢੇ ਕੁ ਛੇ ਵਜੇ ਜੇਰ ਪਾਤੀ ਜੀ ਪ੍ਰੋਪਰ।
ਓਕੇ,
ਜੇਰ ਦੀ ਆਪਣੇ ਕੋਲ ਵੀਡੀਓ ਵੀ ਬਣੀ ਪਈ ਆ, ਭੈਣ ਭਰਾ ਕੋਲ ਲੈਣੀ ਚਾਹੀਏ ਉਹ ਵੀ ਆਪਾਂ ਦੇ ਦਿਆਂਗੇ ਨਾਲ।
ਠੀਕ ਹੈ ਜੀ।
ਤੇ ਬੱਚਾ ਜੀ, ਬੱਚਾ ਹੋਰ ਦੀ ਵੇਖੋ।
ਆ ਬੱਚਾ, ਆ ਬੱਚਾ ਆ ਗਿਆ ਮਗਰ। ਲਓ ਜੀ, ਗਿੱਲੇ ਨਾੜੂ ਤੇ ਬੱਚਾ ਦੋਸਤੋ। ਅੱਜ ਮਾਰਨਿੰਗ ਸਵੇਰ ਸੂਈ ਹੈ ਕੋਈ ਡੇਢ ਦੋ ਵਜੇ ਦੇ ਸਮੇਂ ਦੇ ਨੇੜੇ ਤੇੜੇ, ਤੇ ਮਾਰਨਿੰਗ ਜੇਰ ਜੂਰ ਪ੍ਰੋਪਰ ਪੈ ਗਈ ਆ।
ਹਾਂਜੀ ਹਾਂਜੀ,
ਉਹਦੀ ਜੇਰ ਦੀ ਪ੍ਰੋਪਰ ਵੀਡੀਓ ਵੀ ਵੀਰ ਹੁਣਾਂ ਦੇ ਕੋਲ ਕਲਿੱਪ ਹੈਗਾ, ਸੋ ਕਿਸੇ ਵੀਰ ਨੇ ਉਹ ਕਲਿੱਪ ਵੀ ਮੰਗਾਉਣਾ, ਠੀਕ ਹੈ ਜੀ, ਪ੍ਰੋਪਰ ਜੇਰ ਪਈ ਦਾ, ਉਹ ਵੀ ਤੁਸੀਂ ਸੈਂਡ ਕਰਵਾ ਸਕਦੇ ਜੇ ਨਾਲ ਦੀ ਨਾਲ।
ਰੋਡ ਤੋਂ।
ਦੂਜਾ ਸੂਆ ਸੂਈ ਹੈ, ਮਗਰ ਬੱਚਾ, ਕੱਦ ਕਾਠ ਇਸ ਵੈੜ ਦਾ ਵੀ ਚੰਗਾ, ਥੋੜਾ ਜਿਹਾ ਕ੍ਰੋਸਿੰਗ ਰੱਖਦੀ ਆ, ਜਿਵੇਂ ਅੱਗੇ ਬਿਲਕੁਲ ਗਰਮੀ ਦੇ ਵਿੱਚ ਕਰਮਾਂ ਵਾਲੀਆਂ ਚੱਲਣ ਵਾਲੀਆਂ ਨੇ, ਠੀਕ ਆ।
ਹਾਂਜੀ, ਕਰੋ
ਤੇ ਖੋਲ ਕੇ ਇੱਕ ਵਾਰੀ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ ਆ। ਬੌਲੇ ਤੇ ਕੋਈ ਆਪਣੀ ਨਰਖ ਪਰਖ ਕਰ ਸਕਦਾ, ਕਿਉਂਕਿ ਅੱਜ ਸੂਈ ਹੈ ਤੇ ਬੌਲੇ ਤੇ ਚੱਲ ਰਹੀ ਹੈ। ਥੋੜਾ ਪਤਾ ਚੋਇਆ ਕੋਈ ਵੀਰ?
ਸਵੇਰੇ ਪੰਜ ਲੀਟਰ ਬੋਲਾ ਸੰਸਾਰ ਚੋਇਆ, ਆਪਾਂ ਐਵੇਂ ਤੁਹਾਨੂੰ ਮਾਰ ਦਈਏ ਵੀ ਦਸ ਚੋਇਆ, ਬਾਰਾਂ ਚੋਇਆ।
ਠੀਕ ਹੈ ਜੀ।
ਲਓ ਦੋਸਤੋ, ਪੰਜ ਕੁ ਲੀਟਰ ਜਿਹੜੀ ਚੁਆਈ ਇਹਦੀ ਬੌਲੇ ਤੇ ਹੋਈ ਆ, ਠੀਕ ਆ। ਐਨੂੰ ਤੋਰ ਦਈਏ ਹੈ ਨਾ, ਹਾਂ ਤੋਰ ਦਿਓ ਜੀ ਇਹਨੂੰ, ਹਾਂ ਹਾਂ ਤੋਰ ਦੋ ਲੰਮਾ। ਲਓ ਦੋਸਤੋ, ਕਾਫੀ ਸੋਹਣੀ ਕੁਆਲਿਟੀ ਆ, ਠੀਕ ਆ ਜੀ, ਬੌਲੇ ਤੇ ਚੱਲ ਰਹੀ ਆ। ਬਾਕੀ ਹਵਾਨਾ ਲੇਵਾ ਥੋੜ੍ਹਾ ਜਿਹਾ ਤੁਹਾਨੂੰ ਹੋਰ ਨੇੜਿਓਂ ਦਿਖਾਉਣੇ ਆ, ਕਾਫੀ ਜ਼ਿਆਦਾ ਸਫਾਈ ਆ। ਆਹ ਲਓ, ਠੀਕ ਆ, ਕਿਸੇ ਤਰ੍ਹਾਂ ਦੇ ਕੋਈ ਐਕਸਟਰਾ ਫੋਟ ਛਾਂਗ ਬੱਚਾ ਲੱਗਾ ਤੁਹਾਨੂੰ ਨਜ਼ਰ ਨਹੀਂ ਆਊਗਾ। ਚਾਰ ਥਣ, ਚਾਰੇ ਥਣਾਂ ਦੀ ਵੰਡ ਇੱਕੋ ਜਿਹੀ ਆ, ਠੀਕ ਆ ਜੀ। ਸੋ ਚੋਣ ਚਾਣ ਵੀਰਾਂ ਦਾ ਵੀ ਚੰਗੀ ਨਿਕਲੀ ਆ, ਕੋਈ ਪੰਜ ਕੁ ਕਿਲੋ ਅੱਜ ਮਾਰਨਿੰਗ ਜਿਹੜੀ ਬੌਲੇ ਤੇ ਚਵਾਈ ਹੋਈ ਆ, ਠੀਕ ਆ। ਤੇ ਦੂਜਾ ਸੂਆ ਇੱਕ ਵਾਰੀ ਕਨਫਰਮ ਕਰਾ ਦਿੰਦੇ ਆ, ਬਿਲਕੁਲ ਤਾਜ਼ੀ ਸੂਈ ਹੈ ਅੱਜ ਮਾਰਨਿੰਗ। ਤੇ ਵੀਰ ਸੁਖਦੇਵ, ਇਹਦੀ ਡਿਮਾਂਡ ਫਿਰ ਕੀ ਕਰ ਦਈਏ?
ਇਹਦੀ ਡਿਮਾਂਡ ਸੰਧੂ ਸਾਹਿਬ ਜਿੰਨਾ ਵੀ ਆਪਾਂ ਕਰੀ ਜਾਈਏ ਵੱਧ ਉਹਦਾ ਕੋਈ ਫਾਇਦਾ ਨਹੀਂਗਾ।
ਹਾਂਜੀ, ਚੌਂਹਠ ਹਜ਼ਾਰ ਦੀ, ਠੀਕ ਹੈ ਜੀ।
ਚੌਂਹਠ ਹਜ਼ਾਰ ਰੁਪਏ ਦੀ ਆਪਾਂ ਇਹ ਦੇਣੀ ਹੈ ਜੀ। ਹਾਂਜੀ ਹਾਂਜੀ
ਮਤਲਬ ਗਾ- ਅੱਜ ਜਿਹੜੇ ਮੁੱਲ ਵੀ ਹੈ ਵੀ ਲੈਣ ਦੇਣ ਵਾਲੀ ਗੱਲਬਾਤ ਹੀ ਆ।
ਬਸ ਜੀ, ਲੈਣ ਦੇਣ ਜੀ, ਲੈਣ ਦੇਣ ਗੁਰੂ ਦਸਵੇਂ ਪਾਤਸ਼ਾਹ ਦਾ ਦਿਹਾੜਾ ਚੱਲ ਰਿਹਾ। ਵੀਰ ਭਰਾ ਕੋ ਜਿਹੜਾ ਲੈਣ ਦੇਣ ਕਰ ਸਕਦਾ, ਕੋਈ ਵੀਰ ਭਰਾ ਗਏ ਦਰਸ਼ਨਾਂ ਮੇਲਿਆਂ ਨੂੰ, ਉਹਨਾਂ ਨੂੰ ਵੀ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ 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 ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਬਿਲਕੁਲ ਜੀ, ਬਿਲਕੁਲ
ਦਸਵੇਂ ਪਾਤਸ਼ਾਹ ਦੇ ਦਰਸ਼ਨ ਦਾਰੇ ਕਰਨ ਲਈ ਗਏ ਆ ਜੀ, ਤੇ ਆਪਾਂ ਵੀ ਮਤਲਬ ਅੱਜ ਉਹ ਮੁੱਲ ਰੱਖਿਆ ਵੀ ਜਿੰਨੇ ਦੇ ਦੇ ਹੀ ਦੇਣੇ ਆ।
ਸਹੀ ਹੈ ਜੀ, ਸਹੀ ਹੈ।
ਹਾਂਜੀ।
ਲਓ ਵੀ ਭਰਾਵੋ, ਅ, ਵੀਰਾਂ ਦਾ ਵੀ ਮੁੱਲ ਓਨੀ ਕੁ ਗੁੰਜਾਇਸ਼ ਰੱਖੀ ਹੈ ਵਿੱਚੋਂ ਮਾਣ ਤਾਣ ਤੇ ਛੋਟ ਛੱਪੇ ਅ, ਵਾਲੀ, ਠੀਕ ਹੈ ਜੀ। ਕੋਈ ਜ਼ਿਆਦਾ ਵੱਡਾ ਮਾਰਜਨ ਨਹੀਂ ਵੀ ਪਹਿਲਾਂ ਜ਼ਿਆਦਾ ਉੱਚੇ ਮੁੱਲ ਕਰ ਲੈਣੇ, ਬਾਅਦ ਚ ਦੇ ਡਾਊਨ ਦੇਣੀਆਂ ਚੀਜ਼ਾਂ, ਵੀ ਪਹਿਲੇ ਉੱਥੇ ਕੁ ਜਚਿਆ ਮਚਿਆ ਜਿਹਾ ਸੌਦਾ ਵੀ ਪਹਿਲਾਂ ਹੀ ਉੱਥੇ ਕੁ ਮੁੱਲ ਮੰਗਿਆ ਵੀ ਜਿੱਥੋਂ ਕੁ ਤੱਕ ਲੈ ਲੈਣਾ। ਇਹ ਪਸ਼ੂ ਆ ਦੋਸਤੋ, ਅੱਜ ਪੰਜ ਪਸ਼ੂ ਦਿਖਾਏ ਆ ਤੁਹਾਨੂੰ, ਤਿੰਨ ਵਹਿੜਾਂ ਅ, ਜਿਹੜੀਆਂ ਬਿਲਕੁਲ ਚਾਰ ਵਹਿੜਾਂ ਤਾਜ਼ੀਆਂ ਸੂਈਆਂ ਸਵਾਈਆਂ ਤੇ ਇੱਕ ਜਰਸੀ ਜਿਹੜੀ ਗੱਭਣ ਆਪਾਂ ਲਾਸਟ ਪਹਿਲੇ ਨੰਬਰ ਤੇ ਸ਼ੁਰੂਆਤ ਕੀਤੀ ਸੀ, ਉਹ ਗੱਭਣ ਆ, ਠੀਕ ਹੈ ਜੀ। ਬਾਕੀ ਪਸ਼ੂ ਸਾਰੇ ਸੂਏ ਸਵਾਏ ਆ ਤੇ ਤਾਜ਼ੇ ਸੂਏ ਸਵਾਏ ਆ, ਠੀਕ ਹੈ ਜੀ। ਨਾਲ ਪ੍ਰੋਪਰ ਬੱਚੇ ਤੁਹਾਨੂੰ ਦਿਖਾ ਦਿੱਤੇ ਆ। ਰੇਟ ਪੜਤਾ ਬਿਲਕੁਲ ਤੁਹਾਡੇ ਨਾਲ ਆਪਾਂ ਸਾਂਝਾ ਕਰ ਦਿੱਤਾ। ਤੇ ਵੀਰ ਸੁਖਦੇਵ, ਨੰਬਰ ਆਪਣੇ ਕਰ ਦਈਏ ਸਾਂਝੇ।
ਨੰਬਰ ਸਤਾਨਵੇਂ ਸੱਤ ਅਠਾਨਵੇਂ ਉਨੱਤੀ ਦੋ ਸੌ ਤਿੰਨ, ਸਤਾਨਵੇਂ ਸੱਤ ਅਠਾਨਵੇਂ ਉਨੱਤੀ ਦੋ ਸੌ ਤਿੰਨ, ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਠੀਕ ਹੈ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਠੀਕ ਹੈ ਜੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਸੁਖਦੇਵ ਸਿੰਘ, ਪਿੰਡ ਪਨਗੋਟੇ ਤੁਸੀਂ ਵਿਜ਼ਿਟ ਕਰਨੀ ਹੈ, ਨੇੜੇ ਪੱਟੀ, ਤਹਿਸੀਲ ਵੀ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।